ਸ਼੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ, ਬੱਚੀਆਂ ਨੂੰ। ਅਸੀਂ ਠੀਕ ਠਾਕ ਆ, ਹੋਰ ਤੁਸੀਂ ਕਿਵੇਂ ਹੋ? ਉਮੀਦ ਕਰਦੇ ਆ ਵੀ ਤੁਸੀਂ ਵੀ ਠੀਕ ਠਾਕ ਹੋਵੋਗੇ। ਤੇ ਅੱਜ ਦਾ ਵਲੌਗ ਆਪਾਂ ਨਵਾਂ ਲੈ ਕੇ ਆਏ ਆ, ਬਣੇ ਰਹੋ ਵੀਡੀਓ ਦੇ ਨਾਲ। ਤੇ ਅੱਜ ਦਾ ਵਲੌਗ ਆ, ਆਪਾਂ ਖੋਪੇ ਦੇ ਬਰਾਦੇ ਦੇ ਲੱਡੂ ਬਣਾਉਣ ਜਾ ਰਹੇ ਆ। ਤੇ ਦੇਖਿਓ ਕੀ ਕੀ ਪੈਂਦਾ ਮਟੀਰੀਅਲ ਆ। ਵੈਸੇ ਬਣਾਉਣੇ ਅਸੀਂ ਪਹਿਲੀ ਵਾਰੀ ਹੋਈ ਆ, ਵੀ ਬਣਾ ਕੇ ਦੇਖਦੇ ਆ। ਕੋਈ ਇਹੋ ਜਿਹੀ ਚੀਜ਼ ਇਦਾਂ ਤਾਂ ਹੁੰਦੀ ਨਹੀਂ ਹੈਗੀ ਵੀ ਜਿਹੜੀ ਨਾ ਆਵੇ ਘਰੇ, ਤੇ ਆਪਾਂ ਕਰਕੇ ਦੇਖੀਏ ਵੀ ਆਵੇ ਨਾ। ਬਣਾ ਕੇ ਦੇਖਦੇ ਆ ਵੀ ਕਿੱਦਾਂ ਦੀ ਬਣੀ। ਜੇ ਨਹੀਂ ਵੀ ਬਣੂ ਤਾਂ ਤੁਸੀਂ ਫੇਰ ਵੀ ਦੱਸ ਦਿਓ ਵੀ ਇਹ ਇੱਥੋਂ ਗਲਤ ਆ, ਆਪਾਂ ਗਲਤੀ ਮੰਨਣ ਨੂੰ ਵੀ ਤਿਆਰ ਆ। ਤੇ ਉਹ ਤੁਸੀਂ ਸਾਨੂੰ ਦੱਸ ਵੀ ਸਕਦੇ ਹੋ ਵੀ ਇਦਾਂ ਨਹੀਂ ਇਦਾਂ ਕਰੀਦਾ ਆ। ਆਹ ਦੇਖੋ ਜੀ, ਆਹ ਆਪਾਂ ਦੁੱਧ ਲੈ ਲਿਆ ਅੱਧਾ ਕੱਪ, ਇੱਕ ਕੌਲੀ ਆਪਾਂ ਬਰਾਦੇ ਦੀ ਲੈ ਲਈ। ਮੈਂ ਕਿਹਾ ਅੱਜ ਥੋੜਾ ਬਣਾ ਕੇ ਦੇਖ ਲੈਨੇ ਆ। ਤੇ ਆਹ ਹੈਗਾ ਬੂਰਾ, ਬੂਰਾ ਖੰਡ। ਤੇ ਆਪਾਂ ਹੁਣ ਗੈਸ ਜਾਲਦੇ ਆ, ਥੋੜਾ ਜਿਹਾ ਇਹਦੇ ਵਿੱਚ ਘਿਓ ਪਾਵਾਂਗੇ, ਬਾਹਲਾ ਨਹੀਂ ਪਾਉਣਾ ਘਿਓ, ਜਿਵੇਂ ਕਹਿੰਦਾ ਥੋੜਾ ਜਿਹਾ ਹੀ ਪਾਉਣਾ। ਆਹ ਦੇਖੋ, ਥੋੜਾ ਜਿਹਾ ਹੀ ਭੁੰਨਣਾ ਹੁੰਦਾ ਆਪਾਂ ਇਹਨੂੰ। ਲਓ ਜੀ, ਘਿਓ ਪਗਰ ਗਿਆ। ਹੁਣ ਆਪਾਂ ਇਹਦੇ ਵਿੱਚ ਪਾਉਣੇ ਬਰਾਦਾ। ਇਹ ਖੋਪੇ ਦਾ ਬਰਾਦਾ ਆ।
ਇਹਨੂੰ ਮੰਮਾ ਆਪਾਂ ਲੋ ਫਲੇਮ ਤੇ ਭੁੰਨ ਲੈਣਾ ਹੈ ਨਾ?
ਹਾਂ, ਹੁਣ ਇਹਨੂੰ ਆਪਾਂ ਮੀਡੀਅਮ ਹਾਂ ਅੱਗ ਕਰ ਦੇਣੀ ਆ, ਗੈਸ ਮੀਡੀਅਮ ਕਰਕੇ ਤੇ ਉਹਦੇ ਤੇ ਆਪਾਂ ਭੁੰਨਦੇ ਆ। ਕਿਉਂ ਆਪਾਂ ਜ਼ਿਆਦਾ ਤੇਜ਼ ਕਰਾਂਗੇ ਤਾਂ ਜਲ ਜੂਗਾ ਇਹ। ਥੋੜਾ ਜਿਹਾ ਆਪਾਂ ਇਹਨੂੰ ਮਾੜਾ ਜਿਹਾ ਕਲਰ ਬਦਲਣਾ, ਪੂਰਾ ਜਿਹਾ ਕਰਨਾ ਬਸ, ਬਾਹਲਾ ਨਹੀਂ ਉਹ ਤੇ ਸੇਕ ਲਵਾਉਣਾ। ਪੰਜ ਚਾਰ ਲੱਡੂ ਹੀ ਬਣਾ ਕੇ ਦੇਖਾਂਗੇ ਤੇ ਫੇਰ ਵੱਧ ਬਣਾ ਕੇ ਖਾ ਲਾਂਗੇ ਜੇ ਠੀਕ ਬਣੇ।
ਲਓ ਜੀ, ਆਪਣਾ ਨਾ ਬਰਾਦਾ ਬਣ ਕੇ ਤਿਆਰ ਹੋ ਗਿਆ। ਦੇਖੋ, ਥੋੜਾ ਜਿਹਾ ਭੂਰਾ ਜਿਹਾ ਹੋਇਆ ਬਿਲਕੁਲ। ਇਹਦੇ ਵਿੱਚ ਆਪਾਂ ਪਾ ਦਿੰਦੇ ਆ ਬੂਰਾ। ਬੂਰਾ ਪੈ ਗਿਆ। ਥੋੜਾ ਜਿਹਾ ਆਪਾਂ ਦੁੱਧ ਪਾਵਾਂਗੇ ਇਹਦੇ ਵਿੱਚ। ਇਹ ਆਪਾਂ ਆਪਣੇ ਕੋਲੇ ਨਾ ਜਲੇਬੀਆਂ ਵਾਲਾ ਕਲਰ ਪਿਆ ਸੀਗਾ, ਉਹ ਆਪਾਂ ਦੁੱਧ ਦੇ ਵਿੱਚ ਨਾ ਘੋਲ ਲਿਆ ਵੀ ਰੰਗ ਵਾਲੇ ਬਣ ਜਾਣਗੇ। ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ, ਦੇਖਦੇ ਹਾਂ ਜਿੰਨਾ ਕੁ ਪੈਂਦਾ। ਲਓ ਜੀ, ਇਹ ਤਾਂ ਆਪਣਾ ਬਣ ਕੇ ਹੋ ਗਿਆ ਰੈਡੀ। ਜਲੇਬੀਆਂ ਦਾ ਰੰਗ ਪਿਆ ਸੀ, ਆਪਾਂ ਜਲੇਬੀਆਂ ਵਾਲਾ ਕਲਰ ਪਾ ਲਿਆ ਵਿੱਚ। ਤੇ ਇਹਨੂੰ ਆਪਾਂ ਨਾ ਇਹ ਭਾਂਡੇ 'ਚ ਕੱਢ ਲੈਂਦੇ ਆ।
ਦੋ ਮਿੰਟ ਇਹਨੂੰ ਠੰਡਾ ਹੋਣ ਲੈਣ ਦੋ ਫਿਰ ਇਹਦੀਆਂ।
ਦੋ ਕੁ ਮਿੰਟ ਠੰਡਾ ਹੋਣ ਲਈ ਰੱਖ ਦਿੰਦੇ ਆ। ਲੱਗਦਾ ਵੀ ਬਣ ਗਏ, ਵਧੀਆ ਬਣ ਗਏ, ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੇ ਨੇ। ਤੇ ਥੋੜੇ ਜਿਹੇ ਨਿੱਘਾ ਜਿਹਾ ਹੋ ਗਿਆ, ਮਤਲਬ ਬਾਹਲਾ ਨਹੀਂ ਉਹ ਕੋਸਾ ਜਿਹਾ। ਆਪਾਂ ਇਹ ਬਣਾ ਲੈਂਦੇ ਹਾਂ ਲੱਡੂ, ਵੱਟ ਲੈਂਦੇ ਹਾਂ। ਬਹੁਤ ਵਧੀਆ ਬਣਦੇ ਨੇ। ਦੇਖੋ, ਲੱਡੂ ਤਾਂ ਬਹੁਤ ਵਧੀਆ ਬਣ ਕੇ ਤਿਆਰ ਹੋਏ ਆ। ਤੇ ਆਹ ਦੇਖੋ, ਬਿਲਕੁਲ ਮੁੱਲ ਵਰਗੇ ਹੋ ਗਏ, ਹੋ ਗਏ ਪਾਸ ਅਸੀਂ। ਐਂ ਲੱਗਦਾ ਸੀਗਾ ਵੀ ਪਤਾ ਨਹੀਂ ਬਣਨੇ ਆ ਵਧੀਆ ਕਿ ਨਹੀਂ ਬਣਨੇ, ਬਹੁਤ ਵਧੀਆ ਬਣ ਕੇ ਤਿਆਰ ਹੋਏ ਐ, ਬਿਲਕੁਲ ਪਰਫੈਕਟ। ਤੇ ਜਿਨ੍ਹਾਂ ਨੇ ਮੇਰੀਆਂ ਭੈਣਾਂ ਨੇ ਬਣਾਉਣੇ ਨੇ, ਇਦਾਂ ਹੀ ਜ਼ਰੂਰ ਬਣਾ ਕੇ ਦੇਖਿਓ, ਬਹੁਤ ਵਧੀਆ ਬਣੇ। ਕੋਈ ਸੌਖੇ ਹੀ ਨੇ, ਬਾਹਲੀ ਔਖੀ ਗੱਲ ਨਹੀਂ ਹੈਗੀ।
ਗੈਸਟ ਵਾਸਤੇ ਘਰੇ ਹੀ ਬਣਾ ਸਕਦੇ ਹੋ।
ਹਾਂ, ਘਰੇ ਬਣਾ, ਗੈਸਟ ਵਾਸਤੇ, ਬੱਚਿਆਂ ਵਾਸਤੇ।
ਛੇ ਸਿਰਫ ਦਸ ਕੁ ਮਿੰਟ ਦਾ ਕੰਮ ਹੈ ਇਹ।
ਤੇ ਆਹ ਆਪਣੇ ਕਲਰ ਵਾਲੇ ਹੋ ਗਏ ਤੇ ਉਹ ਦੂਸਰੇ ਵੀ ਬਣਾ ਸਕਦੇ ਹੋ, ਜਿਵੇਂ ਫਿੱਕੇ ਆਹ ਚਿੱਟੇ ਵਾਈਟ ਵੀ ਬਣਾ ਸਕਦੇ ਹੋ। ਦੇਖੋ, ਚੈੱਕ ਕਰੋ, ਜਿਹੜੀਆਂ ਮੇਰੀਆਂ ਭੈਣਾਂ ਨੇ ਖਾਣੇ ਨੇ, ਆਓ ਆ ਕੇ ਛਕੋ। ਤੇ ਅੱਜ ਦਾ ਵਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਨਾਲ ਬਹੁਤ ਬਹੁਤ ਮੈਨੂੰ ਤੁਹਾਨੂੰ ਪਿਆਰ ਦਿੰਦੀਆਂ ਨੇ, ਮੇਰੀਆਂ ਭੈਣਾਂ, ਬੱਚੀਆਂ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਜੀ। ਅੱਗੇ ਵਾਸਤੇ ਆਪਾਂ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ, ਤਦ ਤੱਕ ਲਈ ਆਗਿਆ ਦਿਓ। ਸਤਿ ਸ੍ਰੀ ਅਕਾਲ ਜੀ।